ਦੇ ਵਿੱਚ ਕਿੰਨੇ ਬਜ਼ੁਰਗ ਚੜ੍ਹਾਈ ਕਰ ਗਏ ਤੇ ਮੇਰਾ ਖਿਆਲ ਕੋਈ ਚੇਤੇ ਨਹੀਂ ਹੋਣਾ ਪਈ ਕਿਹੜਾ ਕਿਹੜਾ ਜੀ। ਵੱਧ ਤੋਂ ਵੱਧ ਬਾਬੇ ਤਾਂ ਚੱਲ ਜਾਵਾਂਗੇ, ਪੜਦਾਦਿਆਂ ਦਾ ਸ਼ਾਇਦ ਨਾ ਪਤਾ ਹੋਵੇ। ਸਰਦਾਰ ਕਰਨੈਲ ਸਿੰਘ ਈਸੜੂ ਦੇ ਹਿੱਸੇ ਉਹ ਵਿਰਾਸਤ ਆਈ, ਜਿਹੜੀ ਵਿਰਾਸਤ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ, ਭਾਵੇਂ ਇਹ ਕਾਮਰੇਡ ਲਾਈਨ ਵਾਲੀ ਸੋਚ, ਮੈਂ ਕਹਿੰਦਾ ਹੁੰਦਾ ਕਿ ਇੱਕੋ ਹੀ ਇਹਨਾਂ ਦੇ ਵਿੱਚ ਘਾਟ ਆ ਕਿ ਨਾਮ ਨਹੀਂ ਜਪਦੇ, ਬਾਕੀ ਦੋ ਸਿਧਾਂਤ ਸਾਰੇ ਜਿਹੜੇ ਉਹ ਇੱਕੋ ਜਿਹੇ ਹੀ ਆ, ਵੰਡ ਕੇ ਛਕਦੇ ਆ ਤੇ ਕਿਰਤ ਵੀ ਕਰਦੇ ਆ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇਸ ਵੇਲੇ ਪਵਿੱਤਰ ਧਰਤੀ ਤੇ ਅਵਤਾਰ ਧਾਰਿਆ। ਧਰਮ ਉਸ ਵੇਲੇ ਵੀ ਬਹੁਤ ਸੀ, ਪਰ ਜਾਤ ਪਾਤ, ਊਚ ਨੀਚ ਤੇ ਗਰੀਬ ਅਮੀਰ ਦਾ ਫਰਕਾ ਬਹੁਤ ਸੀ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਸਾਰੇ ਫਰਕ ਮਿਟਾ ਕੇ ਸਮੁੱਚੀ ਲੁਕਾਈ ਨੂੰ ਇੱਕ ਸੁਰਤਾ ਦੇ ਵਿੱਚ ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਨਾਲ ਜੋੜਿਆ। ਜਿਉਂ ਸਤਿਗੁਰੂ ਜੀ ਨੇ ਪਵਿੱਤਰ ਸਿਧਾਂਤ ਘੜਿਆ, ਉਸ ਵੇਲੇ ਦੇ ਧਰਮੀ ਲੋਕਾਂ ਨੇ ਸਤਿਗੁਰਾਂ ਦਾ ਵਿਰੋਧ ਵੀ ਕੀਤਾ ਕਿ ਅਸੀਂ ਤਾਂ ਜਾਤ ਪਾਤ ਦੇ ਨਾਲ ਧਰਮ ਚਲਾ ਰਹੇ ਹਾਂ। ਪਰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਕਿਸੇ ਨਾਲ ਹੱਥੀਂ ਲੜਾਈ ਨਹੀਂ ਕੀਤੀ, ਕੇਵਲ ਦਾ ਕੇਵਲ ਗੁਰ ਸ਼ਬਦ ਰਾਹੀਂ ਸੋਝੀ ਦੇ ਕੇ ਜਿਹੜੀਆਂ ਆਤਮਾਵਾਂ ਮਾਨਸਿਕ ਤੌਰ ਤੇ ਕਮਜ਼ੋਰ ਸੀ, ਉਹਨਾਂ ਨੂੰ ਸਤਿਗੁਰੂ ਜੀ ਨੇ ਬਲਵਾਨ ਕੀਤਾ। ਇਹ ਪਿਰਤ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੀ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਉਹ ਵੀ ਸਮਾਂ ਚੇਤੇ ਕਰੋ, ਜਿਸ ਵੇਲੇ ਕਲਗੀਧਰ ਪਾਤਸ਼ਾਹ ਜੀ ਦੇ ਸਤਿਕਾਰਯੋਗ ਪਿਤਾ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਸਲੇ ਪਵਿੱਤਰ ਧਰਤੀ ਤੋਂ, ਅਨੰਦਪੁਰ ਦੀ ਧਰਤੀ ਤੋਂ ਪਿਆਨਾ ਕਰਦੇ ਆ, ਉਸ ਵੇਲੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਆਯੂ 9 ਸਾਲ ਆ। ਤੇ 9 ਸਾਲ ਦੀ ਆਯੂ ਦੇ ਵਿੱਚ ਜਿਸਲੇ ਸਵਾਲ ਕੀਤਾ ਪਿਤਾ ਜੀ ਨੇ ਕਿ ਕਿਸੇ ਮਹਾਂਪੁਰਸ਼ ਦੀ ਸ਼ਹਾਦਤ ਹੋਊ ਤੇ ਆ ਇੱਕ ਧਰਮ ਜਿਹਨੂੰ ਇਹ ਅੱਜ ਜਨੇਊ ਪਹਿਨਾ ਕੇ ਧਰਮ ਪਰਿਵਰਤਨ ਕਰ ਰਹੇ ਆ, ਉਹ ਤਾਂ ਬਚਿਆ ਜਾ ਸਕਦਾ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣੇ ਸਤਿਕਾਰਯੋਗ ਸੁਪੁੱਤਰ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਜਿਸਲੇ ਇਹ ਸੁਣਿਆ ਕਿ ਸਤਿਗੁਰੂ ਜੀ, ਤੁਹਾਤੋਂ ਵੱਡਾ ਕਿਹੜਾ ਪੀਰ ਪੈਗੰਬਰ ਹੋ ਸਕਦਾ? ਤੇ ਸਤਿਗੁਰਾਂ ਦੀ ਸ਼ਹਾਦਤ ਤੋਂ ਬਾਅਦ ਜਿਸ ਵੇਲੇ ਭਾਈ ਜੈਤਾ ਜੀ ਸਤਿਗੁਰਾਂ ਦਾ ਸਰੂਪ ਲੈ ਕੇ, ਸੀਸ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਪਹੁੰਚਦੇ ਆ, ਤੇ ਗੁਰੂ ਸਾਹਿਬ ਨੇ ਜਿਸਲੇ ਸੀਸ ਦਾ ਸੰਸਕਾਰ ਕੀਤਾ ਗੁਰਦੁਆਰਾ ਸੀਸਗੰਜ ਅਨੰਦਪੁਰ ਸਾਹਿਬ, ਭੋਰਾ ਸਾਹਿਬ ਦੇ ਬਿਲਕੁਲ ਸਾਹਮਣੇ, ਤੇ ਉੱਥੇ ਫਿਰ ਇੱਕ ਸਵਾਲ ਉੱਠਿਆ ਭਾਈ ਜੈਤਾ ਜੀ ਨੂੰ ਗੁਰੂ ਸਾਹਿਬ ਨੇ ਪੁੱਛਿਆ, ਭਾਈ ਜੈਤਾ ਜੀ, ਸੁਣਾਓ ਦਿੱਲੀ ਦਾ ਹਾਲ, ਦਿੱਲੀ ਦੇ ਸਿੱਖਾਂ ਦਾ ਹਾਲ ਸੁਣਾਓ। ਤੇ ਸਤਿਗੁਰੂ ਜੀ ਨੇ ਫਿਰ ਜਿੱਲੇ ਸਾਰਾ ਹਾਲ ਸੁਣਿਆ, ਅਕਾਲੀ ਬੁੰਗਾ ਜਿਹੜਾ ਉਸ ਸੀਸਗੰਜ ਦੇ ਮੋਹਰੇ ਛੋਟਾ ਸਥਾਨ ਹੈ, ਜਦੋਂ ਅਨੰਦਪੁਰ ਜਾਓ ਉੱਥੇ ਵੀ ਨਮਸਕਾਰ ਕਰਿਆ ਕਰੋ। ਸਤਿਗੁਰੂ ਜੀ ਨੇ ਖੜੇ ਹੋ ਕੇ ਫਿਰ ਇੱਕ ਉੱਥੇ ਪ੍ਰਤੀਗਿਆ ਕੀਤੀ ਸੀ ਕਿ ਮੈਂ ਇਹੋ ਜਿਹਾ ਖਾਲਸਾ ਸਾਜ ਕੇ ਜਾਊਂਗਾ ਜਿਹਦੀ ਪਹਿਚਾਣ ਲੱਖਾਂ ਕਰੋੜਾਂ 'ਚ ਵੱਖਰੀ ਹੋਊਗੀ, ਜਿਹੜਾ ਨਾ ਡਰੂਗਾ ਨਾ ਕਿਸੇ ਨੂੰ ਡਰਾਊਗਾ। ਜਿਹੜਾ ਸਿਧਾਂਤ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਇੱਕ ਓੰਕਾਰ ਦਾ ਬਖਸ਼ਿਸ਼ ਕੀਤਾ ਸੀ, ਉਹ ਸਤਿਗੁਰੂ ਜੀ ਨੇ ਉਸ ਧਰਤੀ ਤੇ ਸੰਪੂਰਨ ਕੀਤਾ। ਤੇ ਗੁਰੂ ਸਾਹਿਬ ਨੇ ਕਿਰਪਾ ਬਖਸ਼ਿਸ਼ ਕਰਕੇ ਇਹ ਖਾਲਸਾ ਪੰਥ ਸਾਜਿਆ ਸੀ, ਜਿਹੜਾ ਗਰੀਬ ਅਮੀਰ ਦਾ ਪਾੜਾ ਮਿਟਾਉਂਦਾ, ਜਿਹੜਾ ਜਾਤ ਪਾਤ ਨੂੰ ਖਤਮ ਕਰਦਾ, ਜਿਹੜਾ ਸਮਾਜ ਦੇ ਵਿੱਚ ਵੰਡੀਆਂ ਪਾਉਂਦਾ ਉਹਨੂੰ ਖਤਮ ਕਰਦਾ। ਤੇ ਸਤਿਗੁਰੂ ਜੀ ਨੇ 1675 ਤੋਂ ਲੈ ਕੇ 1699 ਤੱਕ ਸਤਿਗੁਰੂ ਜੀ ਨੇ ਖਾਲਸਾ ਪੰਥ ਦੀ ਸਥਾਪਨਾ 1699 ਵਿੱਚ ਕੀਤੀ। ਨਿਗਾਹ ਮਾਰੋ, ਪੰਜ ਪਿਆਰੇ ਕਿਹੜੇ ਸੀ? ਜਿਹੜੇ ਦੱਬੇ ਲਤਾੜੇ ਲੋਕ, ਜਿਨ੍ਹਾਂ ਨਾਲ ਲੋਕ ਈਰਖਾ ਕਰਦੇ ਸੀ, ਉਹਨਾਂ ਨੂੰ ਸਤਿਗੁਰੂ ਜੀ ਨੇ ਆਪਣੀ ਬੁੱਕਲ ਦੇ ਵਿੱਚ ਲਿਆ ਤੇ ਖਾਲਸਾ ਪੰਥ ਦੀ ਸਾਜਨਾ ਕੀਤੀ। ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਸਮੇਂ ਤੋਂ ਪਹਿਲਾਂ ਜਿੰਨੇ ਵੀ ਭਗਤ ਜਿਨ੍ਹਾਂ ਨੇ ਲੜਾਈਆਂ ਲੜੀਆਂ ਕ੍ਰਾਂਤੀਕਾਰੀ ਤੌਰ ਤੇ, ਭਗਤ ਕਬੀਰ ਜੀ ਨੇ, ਭਗਤ ਨਾਮਦੇਵ ਜੀ ਨੇ, ਭਗਤ ਰਵਿਦਾਸ ਜੀ ਮਹਾਰਾਜ ਜੀ ਨੇ, ਉਹਨਾਂ ਸਾਰਿਆਂ ਨੂੰ ਆਪਣੇ ਨਾਲ ਜੋੜ ਕੇ ਆਪਣੇ ਤੋਂ ਵੱਡਾ ਰੁਤਬਾ ਬਖਸ਼ਿਸ਼ ਕੀਤਾ। ਮੇਰਾ ਕਹਿਣ ਤੋਂ ਭਾਵ ਸਤਿਗੁਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੰਪੂਰਨਤਾ ਭਾਵੇਂ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਪਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰਕੇ ਉਹਨਾਂ ਸਾਰੀਆਂ ਪਵਿੱਤਰ ਰੂਹਾਂ ਨੇ ਜਿਹੜੇ ਉਸ ਵੇਲੇ ਇਹ ਗੁਲਾਮ ਮੁਲਕ ਦੇ ਵਿੱਚ ਲੜਾਈਆਂ ਲੜ ਰਹੇ ਸੀ, ਇੱਕ ਉਹ ਲੜਾਈ ਸੀ, ਇੱਕ ਲੜਾਈ ਸੀ ਜਾਤ ਪਾਤ ਦੀ, ਉਹਨਾਂ ਸਾਰਿਆਂ ਨੂੰ ਸਮਤਲ ਤੇ ਲਿਆ ਕੇ ਸਾਨੂੰ ਸੰਦੇਸ਼ ਬਖਸ਼ਿਸ਼ ਕੀਤਾ ਸੀ। ਉਹ ਸੰਦੇਸ਼ ਅੱਜ ਵੀ ਇਸ ਧਰਤੀ ਤੇ ਆਪਾਂ ਹੰਢਾ ਰਹੇ ਹਾਂ। ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਪਣੇ ਤੌਰ ਤੇ ਵੀ ਬਾਬਰ ਨੂੰ ਜਾਬਰ ਵੀ ਕਿਹਾ, ਸਤਿਗੁਰੂ ਜੀ ਨੂੰ ਚੱਕੀਆਂ ਵੀ ਪੀਸਣੀਆਂ ਪਈਆਂ। ਇਹ ਪੰਜਾਬ ਦੀ ਧਰਤੀ ਵਸਦੀ ਗੁਰਾਂ ਦੇ ਨਾਂ ਦੇ ਉੱਤੇ। ਵੱਖ-ਵੱਖ ਵਿਚਾਰਧਾਰਾ ਹੋ ਸਕਦੀ ਆ। ਭਾਈ ਕਰਨੈਲ ਸਿੰਘ ਜੀ ਨੇ ਉਦੋਂ ਜਾ ਕੇ ਉੱਥੇ ਆਪਣੀ ਸ਼ਹਾਦਤ ਦਿੱਤੀ, ਜਿਹੜੀ ਸਾਨੂੰ ਵਿਰਸੇ ਦੇ ਵਿੱਚ ਮਿਲੀ ਆ। ਪੰਜਾਬ ਦੇ ਲੋਕ ਅੱਜ ਵੀ ਗਰਵ ਕਰਦੇ ਆ, ਆਹ 60-70 ਸਾਲ ਤੋਂ ਬਾਅਦ ਅੱਜ ਵੀ ਆਪੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਉਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਪਵਿੱਤਰ ਧਰਤੀ ਦਾ ਸੰਦੇਸ਼ ਵੀ ਸਤਿਗੁਰੂ ਜੀ ਨੇ ਸਾਨੂੰ ਇਹੋ ਹੀ ਬਖਸ਼ਿਸ਼ ਕੀਤਾ ਸੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਿੱਖ ਇੱਕ ਵਾਰੀ ਅਰਦਾਸ ਕਰੇ, ਚਾਹੇ ਸਾਰਾ ਸਿੱਖ ਪੰਥ ਅਰਦਾਸ ਕਰੇ, ਇਹਦੀ ਅਰਦਾਸ ਦੀ ਸੰਪੂਰਨਤਾ ਸਤਿਗੁਰੂ ਜੀ ਨੇ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਤੋਂ ਸ਼ੁਰੂ ਕੀਤੀ, ਦਸਾਂ ਪਾਤਸ਼ਾਹੀਆਂ ਦਾ ਸਿਮਰਨ ਕਰਕੇ, 11ਵੀਂ ਜੋਤ ਜਾਗਤ ਜੋਤ ਨੂੰ ਨਮਸਕਾਰ ਕਰਕੇ ਇਹਦੀ ਸਮਾਪਤੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦੇ ਭਲੇ ਤੇ ਸਮਾਪਤੀ ਹੁੰਦੀ ਆ। ਇਹ ਨਿੱਜ ਲਈ ਨਹੀਂ ਕੋਈ ਕਾਰਜ ਕਰਦਾ, ਇਹ ਕੇਵਲ ਦਾ ਕੇਵਲ ਪੰਥ ਦੇ ਵਿੱਚ ਜੋ ਸਾਡੇ ਮੁੱਢਲੇ ਸਤਿਗੁਰੂ ਜੀ ਨੇ ਸਿਧਾਂਤ ਬਖਸ਼ਿਸ਼ ਕੀਤੇ ਸੀ, ਉਹਨਾਂ ਸਿਧਾਂਤਾਂ ਤੇ ਪਹਿਰਾ ਦਿੰਦਾ। ਤੇ ਭਾਈ ਕਰਨੈਲ ਸਿੰਘ ਜੀ, ਭਾਵੇਂ ਸੋਚ ਵੱਖਰੀ ਹੋ ਸਕਦੀ, ਪਰ ਮੈਂ ਸੋਚਦਾ ਸੀ ਕਿੰਨਾ ਵੱਡਾ ਜਜ਼ਬਾ ਸੀ, ਘਰਦਿਆਂ ਨੂੰ ਦੱਸਿਆ ਨਹੀਂ, ਭਰਾ ਨੂੰ ਦੱਸ ਕੇ ਗੁਪਤ ਜੇ ਚਿੱਠੀ ਪਾ ਕੇ ਉੱਥੇ ਜਾ ਕੇ ਫਿਰ ਸ਼ਹਾਦਤ ਪ੍ਰਾਪਤ ਕੀਤੀ। ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਮਹਾਨ ਸ਼ਹੀਦਾਂ ਨੂੰ ਆਪਾਂ ਹਰ ਵੇਲੇ ਸ਼ਰਧਾ ਦੇ ਫੁੱਲ ਭੇਟ ਕਰਦੇ, ਉੱਥੇ ਕਾਮਨਾ ਵੀ ਕਰਦੇ ਹਾਂ ਕਿ ਪੰਜਾਬ ਗੁਰਾਂ ਦੀ ਧਰਤੀ ਏ, ਸਹੀ ਵਸੇ। ਹੁਣ ਆ ਜਿਹੜੇ ਮੌਜੂਦਾ ਸਮਾਂ ਚੱਲ ਰਿਹਾ, ਮੈਂ 2017 ਤੋਂ ਇਹਦਾ ਥੋੜ੍ਹਾ ਜਿਹਾ ਮੁਲਾਂਕਣ ਕਰਦਾ। 2017 ਵਿੱਚ ਕਾਂਗਰਸ ਦੀ ਸਰਕਾਰ ਆਈ, 5 ਸਾਲ ਬੇਅਦਬੀਆਂ ਦੇ ਮੁੱਦੇ ਤੇ ਅਕਾਲੀ ਦਲ ਨੂੰ ਹੀ ਕੋਸਿਆ, ਹੋਰ ਕਿਸੇ ਪਾਸੇ ਕੋਈ ਗੱਲ ਨਹੀਂ ਚਲਾਈ। ਤੇ 2017 ਤੋਂ 22 ਆ ਗਈ। 22 ਦੇ ਵਿੱਚ ਆ ਜਿਹੜੀ ਆਪ ਵਾਲਿਆਂ ਦੀ ਝਾੜੂ ਪਾਰਟੀ ਆ, ਇਹਨਾਂ ਨੇ ਕੀ ਕੰਮ ਕੀਤਾ? ਇਹਨਾਂ ਨੇ ਵੀ ਉਹੀ ਕਾਰਜ ਕੀਤਾ ਜੋ ਕਾਂਗਰਸ ਕਰਦੀ ਸੀ, ਅਕਾਲੀਆਂ ਨੂੰ ਕੋਸਣ ਤੋਂ ਸਿਵਾਏ ਹੋਰ ਕੋਈ ਕਾਰਜ ਨਹੀਂ ਕੀਤਾ। ਅੱਜ ਤੱਕ ਵੀ ਮੈਂ ਦੇਖਦਾ ਸੀ ਅਸੈਂਬਲੀ ਦੇ ਵਿੱਚ ਜਦੋਂ ਇੱਕ ਪਾਸੇ ਡਿਬੇਟ ਕਰਨ ਦਾ ਸਮਾਂ ਸੀ ਕਿ ਬੇਅਦਬੀਆਂ ਹੋ ਰਹੀਆਂ, ਐਕਟ ਬਣਾਉਣਾ, ਐਕਟ ਤਾਂ ਅਕਾਲੀ ਦਲ ਨੇ ਵੀ ਬਣਾ ਕੇ ਭੇਜਿਆ ਸੀ, ਐਕਟ ਕਾਂਗਰਸ ਨੇ ਵੀ ਬਣਾ ਕੇ ਭੇਜਿਆ ਸੀ, ਸਫਲ ਨਹੀਂ ਹੋਏ। ਉਹਦੇ ਵਿੱਚ ਕੀ ਹੁੰਦਾ ਸੀ? ਸਾਰੇ ਦਾ ਸਾਰਾ ਭਾਂਡਾ ਅਕਾਲੀ ਦਲ ਦੁਆਲੇ ਜਿਹੜਾ ਹੈ ਉਹ ਭੰਨਿਆ ਜਾਂਦਾ ਸੀ। ਇਹ ਵੀਰੋ ਸਾਜ਼ਿਸ਼ ਆ ਬਹੁਤ ਵੱਡੀ, ਚਾਹੇ ਕਾਂਗਰਸ ਜਮਾਤ ਹੋਵੇ, ਚਾਹੇ ਆਪ ਜਮਾਤ ਹੋਵੇ ਤੇ ਚਾਹੇ ਦੂਸਰੀਆਂ ਹੋਣ ਫੋਰਸਿਸ ਜਿਹੜੀਆਂ ਦਿੱਲੀ ਬੈਠੀਆਂ, ਉਹਨਾਂ ਸਾਰਿਆਂ ਦਾ ਇੱਕੋ ਇੱਕ ਨਿਸ਼ਾਨਾ ਕਿ ਆਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਵਿਰਾਸਤ ਆ, ਜਿਹੜੇ ਲੋਕ ਇਨਸਾਫ ਪਸੰਦ ਆ, ਜਿਹੜੇ ਲੋਕ ਅੱਜ ਵੀ ਕਿਰਤ ਕਰਕੇ ਧਰਮ ਦੀ ਇੱਥੇ ਵੰਡ ਕੇ ਛਕਦੇ ਆ, ਇੱਥੇ ਊਚ ਨੀਚ ਨਹੀਂ, ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਉਹ ਸੰਦੇਸ਼ ਦਿੱਤਾ ਜਾਂਦਾ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸੀ। ਇਹ ਅੱਜ ਚੰਗਾ ਨਹੀਂ ਲੱਗਦਾ ਕਿ ਸੱਭਿਅਕ ਤੌਰ ਦੇ ਉੱਤੇ ਇਹ ਪੰਜਾਬ ਦੇ ਭਾਈਚਾਰੇ ਨੂੰ ਤੋੜਨ ਦਾ ਬੜਾ ਯਤਨ ਆ। ਇੱਕ ਆ ਹੁਣ ਨਵੀਂ ਦੁਕਾਨਦਾਰੀ ਖੁੱਲ੍ਹ ਗਈ ਆ, ਮੈਂ ਤਾਂ ਦੁਕਾਨਦਾਰੀ ਕਹੂੰਗਾ। ਇਹਨਾਂ ਦਾ ਵੀ ਕਾਰਜ ਕੀ ਆ? ਦੇਖੋ, ਦੋ ਤਰ੍ਹਾਂ ਬੰਦਾ ਜਿਹੜਾ ਮਰਦਾ, ਦੋ ਤਰ੍ਹਾਂ ਬੰਦੇ ਦੀ ਕਿਰਦਾਰ ਕੁਸ਼ੀ ਹੁੰਦੀ ਆ। ਜਥੇਦਾਰ ਗੁਰਚਰਨ ਸਿੰਘ ਟੌਹੜਾ, ਪੰਜਾਬ ਦੇ ਨਾਇਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਭਾਵੇਂ ਦੋ ਜਥੇਬੰਦੀਆਂ ਦੇ ਮੁਖੀ ਸੀ, ਪਰ ਲੋਕ ਕਹਿੰਦੇ ਸੀ ਇਹ ਤੁਰਦੀਆਂ ਫਿਰਦੀਆਂ ਜਥੇਬੰਦੀਆਂ। ਉਹ ਮਨੁੱਖ ਜਥੇਬੰਦੀ ਬਣ ਜਾਂਦੇ ਆ ਜਿਹੜੇ ਨਿਸ਼ਕਾਮ ਸੇਵਾ ਕਰਦੇ ਆ। ਤੇ ਕਈ ਵਾਰੀ ਫੇਰ ਆਪਾਂ ਜਾਤੀ ਕਿਰਦਾਰ ਦੀ ਕਿਰਦਾਰ ਕੁਸ਼ੀ ਕਰਦੇ ਕਰਦੇ ਜਥੇਬੰਦੀ ਨੂੰ ਟੱਕ ਲਾ ਦਿੰਦੇ। ਮੈਂ ਤੁਹਾਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਅੱਜ ਸੁਚੇਤ ਹੋਵੋ। ਅੱਜ ਸ਼੍ਰੋਮਣੀ ਅਕਾਲੀ ਦਲ ਦੀਆਂ ਜੜ੍ਹਾਂ ਨੂੰ ਤੇਲ ਦੇਣ ਦਾ ਯਤਨ ਕੀਤਾ ਜਾ ਰਿਹਾ, ਉਸ ਮੁੱਢ ਤੇ ਸੱਟ ਮਾਰਨ ਦਾ ਯਤਨ ਕੀਤਾ ਜਾ ਰਿਹਾ। ਜਾਗੋ, ਉੱਠੋ, ਤਕੜੇ ਹੋਈਏ ਆਪਾਂ। ਤੇ ਆਪਾਂ ਇਹ ਜਿਹੜਾ ਸਮਾਂ ਚੱਲ ਰਿਹਾ ਆ, 2027 ਦਾ ਸਮਾਂ ਆ ਜਾਣਾ ਆ। ਬਕਾਲੇ ਦੀ ਸਟੇਜ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਹੁਣੀ ਆਪ ਵੀ ਕਿਹਾ ਸੀ, ਆ ਸਾਰੇ ਲੀਡਰ ਬੈਠੇ ਸਟੇਜ ਦੇ ਉੱਤੇ, ਗੁਰੂ ਸਾਹਿਬ ਕਿਰਪਾ ਕਰਨ, ਜੇ ਕੋਈ ਸਮਾਂ ਚੰਗਾ ਆ ਗਿਆ, ਜਿਹੜੀਆਂ ਘਾਟਾਂ ਸਾਨੂੰ ਲੱਗਦੀਆਂ, ਜਿੱਥੇ ਜਿੱਥੇ ਮਹਿਸੂਸ ਹੁੰਦਾ, ਸਾਰੀਆਂ ਦੂਰ ਕਰਾਂਗੇ। ਸੋ ਤਕੜੇ ਹੋਈਏ, ਜਥੇਬੰਦਕ ਹੋਈਏ। ਜੇ ਆਪਣੇ ਤਹੱਈਆ ਕਰ ਲੈਣ ਸਰਕਲ ਜਥੇਦਾਰ ਕਿ ਮੈਂ ਹਰ ਇੱਕ ਪਿੰਡ ਵਿੱਚ 6-6, 7-7 ਮੈਂਬਰ ਬੂਥ ਕਮੇਟੀਆਂ ਬਣਾਉਣੀਆਂ, ਕੋਈ ਤਾਕਤ ਨਹੀਂ ਤੁਹਾਨੂੰ ਹਰਾ ਸਕੇ। ਤੇ ਮੈਂ ਅੱਜ ਦੇ ਏਜੰਡੇ ਤੋਂ ਇਲਾਵਾ ਇੱਕ ਗੱਲ ਹੋਰ ਤੁਹਾਡੇ ਨਾਲ ਕਰਨੀ ਚਾਹੁੰਦਾ ਆ। ਪਿਛਲੇ ਦਿਨੀਂ ਸੁਪਰੀਮ ਕੋਰਟ ਦੀ ਇੱਕ ਜੱਜਮੈਂਟ ਆਈ ਆ। ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਲੰਬੇ ਅਰਸੇ ਦਾ ਇਸ ਮੂਵਮੈਂਟ ਨੂੰ ਮੂਵਮੈਂਟ ਬਣਾ ਕੇ ਲੜ ਰਿਹਾ ਕਿ ਬੰਦੀ ਸਿੰਘ ਜਿਹੜੇ ਆ ਉਹ ਸਾਡੇ ਰਿਹਾ ਕੀਤੇ ਜਾਣ। ਪਰ ਹੁਣ ਆਨਰੇਬਲ ਸੁਪਰੀਮ ਕੋਰਟ ਨੇ ਆ ਪਿਛਲੇ ਦਿਨੀਂ, ਕਿਉਂਕਿ ਗਰੇਵਾਲ ਸਾਹਿਬ ਬੈਠੇ, ਚੀਮਾ ਸਾਹਿਬ ਬੈਠੇ ਆ, ਇਹਨੇ ਮੁਲਾਂਕਣ ਵੀ ਕੀਤਾ ਹੋਣਾ। ਉਹਨਾਂ ਨੇ ਕਿਹਾ ਵੀ ਜਿਹੜਾ 20 ਸਾਲ ਤੋਂ ਜ਼ਿਆਦਾ ਸਜ਼ਾ ਕੱਟ ਚੁੱਕਾ, ਉਹਨੂੰ ਜੇਲ੍ਹ 'ਚ ਰੱਖਣ ਦਾ ਜਿਹੜਾ ਉਹਦਾ ਮੌਲਿਕ ਅਧਿਕਾਰ, ਕਨਸਟੀਟਿਊਸ਼ਨਲ ਰਾਈਟ ਆ, ਉਹ ਨਹੀਂ ਗਾ, ਉਹਨੂੰ ਤੁਰੰਤ ਰਿਹਾ ਕੀਤਾ ਜਾਵੇ। ਸਾਡੇ ਤਾਂ 34-34 ਸਾਲ ਦੇ ਅੰਦਰ ਆ। ਮੈਂ ਅੱਜ ਕੱਲ੍ਹ ਇੱਕ ਚਿੱਠੀ ਵੀ ਲਿਖੀ ਆ। ਹੁਣ ਤੁਸੀਂ ਇੱਕ ਯਤਨ ਕਰਿਓ, ਕੋਈ ਲੜਾਈ ਨਹੀਂ ਲੜਨੀ। ਅੱਜ ਸਾਰੇ ਬੱਚੇ ਤੁਹਾਡੇ ਇੰਟਰਨੈਟ ਜਾਣਦੇ ਆ। ਇੱਕ ਇੱਕ ਅਕਾਲੀ ਵਰਕਰ ਉਹਨਾਂ ਦੇ ਪੋਰਟਲਾਂ ਦੇ ਉੱਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜੀ ਮੰਗ ਕਰੋ, ਸੁਪਰੀਮ ਕੋਰਟ ਦੀ ਜੱਜਮੈਂਟ ਲਾ ਕੇ। ਲੱਖਾਂ ਦੀ ਤਾਦਾਦ ਵਿੱਚ, ਭਾਵੇਂ ਤੁਸੀਂ ਪਹਿਲਾਂ ਵੀ ਦਸਤਖਤ ਕਰਕੇ ਦਿੱਤੇ ਸ਼੍ਰੋਮਣੀ ਕਮੇਟੀ ਨੂੰ, 26 ਲੱਖ ਲੋਕਾਂ ਨੇ ਦਸਤਖਤ ਕੀਤੇ ਸੀ, ਪਰ ਸਮਾਂ ਨਹੀਂ ਦਿੱਤਾ, ਗਵਰਨਰ ਸਾਹਿਬ ਨੂੰ ਮਿਲੇ ਸੀ। ਹੁਣ ਤੁਸੀਂ ਇੰਟਰਨੈਟ ਰਾਹੀਂ ਸੈਂਟਰ ਸਰਕਾਰ ਦਾ ਪੋਰਟਲ ਖੋਲ੍ਹ ਲਓ। ਉਸ ਪੋਰਟਲ ਦੇ ਵਿੱਚ ਸਾਰੇ ਇੱਕ ਇੱਕ ਘਰ ਦਾ ਜੀ ਦੇਸ਼ ਤੇ ਵਿਦੇਸ਼ ਦੇ ਵਿੱਚੋਂ, ਉਹਨੂੰ ਇੱਕ ਵਾਰੀ ਸਾਹ ਨਾ ਲੈਣ ਦਿਓ, ਭਰ ਦਿਓ ਭਈ ਹੁਣ ਤਾਂ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਕਿ ਜਿਹੜੇ 20 ਸਾਲ ਤੋਂ ਜ਼ਿਆਦਾ ਨਹੀਂ ਰੱਖੇ ਜਾ ਸਕਦੇ, ਤਾਂ ਕਿ ਉਹ ਸਾਡੇ ਲੰਬੇ ਅਰਸੇ ਦੇ ਬੈਠੇ ਜਿਹੜੇ ਜੇਲ੍ਹਾਂ ਦੇ ਵਿੱਚ, ਉਹਨਾਂ ਦਾ ਰਿਹਾਈ ਹੋ ਸਕੇ। ਦੂਸਰੀ ਬੇਨਤੀ ਇੱਕ ਮੈਂ ਜਨਤਕ ਤੌਰ ਤੇ ਵੀ ਕਰ ਲਵਾਂ, ਕਿਉਂਕਿ ਇਹ ਸਰਕਾਰ ਜਿਹੜੀ ਆ, ਇਹਨੇ ਮੈਂ ਆਪ ਕੋਰਟਾਂ ਦੇ ਵਿੱਚ ਰਹਿਣਾ, ਵਕੀਲ ਵੀ ਹਾਂ, ਤੇ ਮੈਂ ਦੇਖਦਾ ਸੀ ਗਰੇਵਾਲ ਸਾਹਿਬ, ਜਿੰਨੇ ਅਹਿਲਮੰਦ ਆ, ਜਿੰਨੇ ਕਲਾਸ 4 ਆ ਜਾਂ ਹੋਰ ਆ ਦੂਜੇ ਤੀਜੇ ਦਰਜੇ, ਤੀਜੇ ਚੌਥੇ ਦਰਜੇ ਦੇ, ਕੋਈ ਹਰਿਆਣੇ ਦਾ, ਕੋਈ ਰਾਜਸਥਾਨ ਦਾ, ਈਵਨ ਕਿ ਪਟਵਾਰੀ ਤੁਸੀਂ ਦੇਖੋਗੇ, ਉਹ ਵੀ ਤੁਹਾਨੂੰ ਰਾਜਸਥਾਨ ਚੋਂ ਵਧੇਰੇ ਮਿਲਣਗੇ। ਇਹ ਸਾਡਾ ਕਲਚਰ ਨਹੀਂ ਸੀ। ਜਿਹੜਾ ਸਾਡੇ ਕਲਚਰ 'ਚ ਦੇਸ਼ ਆ ਕੇ ਰਾਜਸਥਾਨ ਤੋਂ, ਉਹਨੂੰ ਕੀ ਪਤਾ ਵੀ ਮਿਊਟੇਸ਼ਨ ਕਿੱਦਾਂ ਸੈਂਕਸ਼ਨ ਹੁੰਦੀ ਆ, ਉਹਨੂੰ ਕੀ ਪਤਾ ਵੀ ਇੱਥੇ ਦੀਆਂ ਕਦਰਾਂ ਕੀਮਤਾਂ, ਇੱਥੋਂ ਦੀਆਂ ਪਿਰਤਾਂ ਕੀ ਆ। ਸੋ ਸਰਕਾਰ ਦੇ ਖਿਲਾਫ ਬਹੁਤ ਲੰਬਾ ਬੋਲਿਆ ਜਾ ਸਕਦਾ। ਮੈਂ ਤੁਹਾਨੂੰ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ, ਸ਼ਹੀਦਾਂ ਦੀਆਂ ਯਾਦਾਂ ਵੀ ਮਨਾਈਏ, ਪਰ ਆਪਾਂ ਆਪ ਵੀ ਯਤਨ ਕਰੀਏ। ਇਹ ਤੁਹਾਡੀ ਜਥੇਬੰਦੀ ਸ਼ਹੀਦਾਂ ਦੀ ਜਥੇਬੰਦੀ ਆ, ਜਿਹਦੇ ਵਿੱਚ ਲੱਖਾਂ, ਮੈਂ ਸਮਝਦਾ, ਪੁਰਾਣੇ ਸਾਡੇ ਸ਼ਹੀਦ, ਜਿਨ੍ਹਾਂ ਨੇ ਆਪਣੀਆਂ ਲਹੂ ਤੇ ਮਿੰਝਾਂ ਨਾਲ ਇਸ ਫੁਲਵਾੜੀ ਨੂੰ ਸਿੰਜਿਆ, ਇਹ ਅਕਾਲੀ ਦਲ ਹੋਂਦ ਵਿੱਚ ਲਿਆਂਦਾ ਸੀ। ਗੁਰੂ ਸਾਹਿਬ ਕਿਰਪਾ ਕਰਨ, ਜਿੱਥੇ ਆਪਾਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਉੱਥੇ ਇਹ ਵੀ ਅਰਦਾਸ ਕਰੀਏ, ਕਿਉਂਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਹ ਕਿਸੇ ਰੁਝੇਵੇਂ ਕਾਰਨ ਨਹੀਂ ਆ ਸਕੇ। ਮੇਰੀ ਚੀਮਾ ਸਾਹਿਬ ਨੇ ਕਿਹਾ, ਡਿਊਟੀ ਲਾਈ ਸੀ। ਸੋ ਮੈਂ ਪਿਛਲੇ ਸਾਲ ਵੀ ਤੁਹਾਡੇ ਦਰਸ਼ਨ ਕੀਤੇ ਸੀ, ਇਸ ਵਾਰ ਵੀ ਦਰਸ਼ਨ ਕਰੂੰਗਾ ਤੇ ਮੈਂ ਆਇਆ ਵੀ ਹਾਂ। ਅੰਤ ਦੇ ਵਿੱਚ ਆਪਾਂ ਇੱਕ ਅਰਦਾਸ ਵੀ ਕਰੀਏ। ਉਹ ਕਿਹੜੀ ਅਰਦਾਸ ਆ? ਜਿਹੜੀ ਅਰਦਾਸ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਸੀ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਨੂੰ ਗੁਰੂ ਕਰਕੇ ਜਾਣਦੇ, ਗੁਰੂ ਦੀ ਸਿੱਖਿਆ ਤੇ ਵੀ ਚੱਲਣ ਦਾ ਯਤਨ ਕਰਨਾ, ਜਿਹੜਾ ਇਹ ਜਥੇਬੰਦੀ ਦਾ ਮੁੱਖ ਉਦੇਸ਼ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।